ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਗੂੰਦ ਕਤੀਰੇ ਤੋਂ ਪੰਜ ਪ੍ਰਕਾਰ ਦੇ ਸ਼ੇਕ, ਕਿਉਂਕਿ ਗੂੰਦ ਕਤੀਰਾ ਆਪਣੀ ਸਿਹਤ ਲਈ ਗਰਮੀਆਂ ਵਿੱਚ ਬਹੁਤ ਵਧੀਆ ਹੁੰਦਾ ਹੈ। ਗੂੰਦ ਕਤੀਰੇ ਦੀ ਤਸੀਰ ਠੰਡੀ ਹੁੰਦੀ ਹੈ। ਚਲੋ ਜੀ, ਹੁਣ ਆਪਾਂ ਰੈਸਪੀ ਸਟਾਰਟ ਕਰਦੇ ਹਾਂ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਛੇ ਸੱਤ ਘੰਟਿਆਂ ਲਈ ਗੂੰਦ ਕਤੀਰੇ ਨੂੰ ਭਿਉਂਤਾ ਸੀਗਾ। ਇਹ ਆਪਾਂ ਦੋ ਕੁ ਚਮਚੇ ਗੂੰਦ ਕਤੀਰੇ ਦੇ ਭਿਉਂਤੇ ਸੀ, ਫੁੱਲ ਕੇ ਇਹ ਕਈ ਗੁਣਾ ਵੱਧ ਜਾਂਦਾ। ਹੁਣ ਆਪਾਂ ਗੂੰਦ ਕਤੀਰੇ ਤੋਂ ਸ਼ੇਕ ਬਣਾਉਣੇ ਸਟਾਰਟ ਕਰਦੇ ਹਾਂ। ਲਓ ਜੀ, ਪਹਿਲਾਂ ਆਪਾਂ ਅੰਬ ਵਾਲਾ ਸ਼ੇਕ ਬਣਾਵਾਂਗੇ। ਇਹਦੇ ਲਈ ਆਪਾਂ ਇੱਕ ਕੌਲੀ ਅੰਬ ਲਿਆ ਕੱਟਿਆ ਹੋਇਆ। ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਚਮਚਾ ਮਿਸਰੀ ਦਾ, ਕਿਉਂਕਿ ਮਿਸਰੀ ਦੀ ਤਸੀਰ ਵੀ ਠੰਡੀ ਹੁੰਦੀ ਹੈ। ਇਹ ਆਪਾਂ ਧਾਗੇ ਵਾਲੀ ਮਿਸਰੀ ਲੈ ਕੇ ਉਹਨੂੰ ਪੀਸ ਲਿਆ ਸੀਗਾ। ਇਹ ਆਪਾਂ ਇੱਕ ਚਮਚਾ ਪਾਵਾਂਗੇ। ਤੁਸੀਂ ਮਿੱਠਾ ਆਪਣੇ ਸਵਾਦ ਅਨੁਸਾਰ ਵੱਧ ਵੀ ਪਾ ਸਕਦੇ ਹੋ, ਤੁਸੀਂ ਇਹਦੇ ਵਿੱਚ ਖੰਡ ਵੀ ਪਾ ਸਕਦੇ ਹੋ, ਤੇ ਆਪਾਂ ਇਹਦੇ ਵਿੱਚ ਮਿਸਰੀ ਪਾਈਏ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਡੇਢ ਚਮਚਾ ਗੂੰਦ ਕਤੀਰੇ ਦਾ। ਅੱਧਾ ਗਲਾਸ ਇਹਦੇ 'ਚ ਪਾਵਾਂਗੇ ਦੁੱਧ। ਆਪਾਂ ਦੁੱਧ ਨੂੰ ਆਪਾਂ ਪਹਿਲਾਂ ਉਬਾਲਾ ਦੇ ਕੇ ਠੰਡਾ ਕਰ ਲਿਆ ਸੀ। ਲਓ ਜੀ, ਇਹਨੂੰ ਆਪਾਂ ਹੁਣ ਗ੍ਰਾਈਂਡ ਕਰ ਲੈਂਦੇ। ਲਓ ਜੀ, ਆਪਣਾ ਗੂੰਦ ਕਤੀਰੇ ਵਾਲਾ ਮੈਂਗੋ ਸ਼ੇਕ ਬਣ ਕੇ ਤਿਆਰ ਹੋ ਗਿਆ। ਥੋੜ੍ਹੀ ਜਿਹੀ ਆਪਾਂ ਇਹਦੇ 'ਚ ਪਾ ਲੈਂਦੇ ਹਾਂ ਬਰਫ਼। ਲਓ ਜੀ, ਆਪਾਂ ਦੂਜਾ ਸ਼ੇਕ ਬਣਾਵਾਂਗੇ ਦਹੀਂ ਤੋਂ। ਇਹਦੇ ਲਈ ਆਪਾਂ ਇੱਕ ਕੌਲੀ ਦਹੀਂ ਦੀ ਲਈ ਹੈ। ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਪੁਦੀਨੇ ਦੇ ਪੱਤੇ ਪਾਵਾਂਗੇ। ਡੇਢ ਚਮਚਾ ਆਪਾਂ ਇਹਦੇ ਵਿੱਚ ਗੂੰਦ ਕਤੀਰੇ ਦਾ ਪਾਵਾਂਗੇ। ਚਮਚ ਦਾ ਚੌਥਾ ਹਿੱਸਾ ਆਪਾਂ ਕਾਲੀ ਮਿਰਚ ਪਾਵਾਂਗੇ। ਚਮਚ ਦਾ ਚੌਥਾ ਹਿੱਸਾ ਪਾਵਾਂਗੇ ਆਪਾਂ ਕਾਲਾ ਨਮਕ। ਲਓ ਜੀ, ਅੱਧਾ ਗਲਾਸ ਇਹਦੇ 'ਚ ਆਪਾਂ ਪਾਣੀ ਪਾਵਾਂਗੇ। ਇਹਨੂੰ ਆਪਾਂ ਗ੍ਰਾਈਂਡ ਕਰ ਲਾਂਗੇ। ਲਓ ਜੀ, ਆਪਣਾ ਦੂਜਾ ਸ਼ੇਕ ਬਣ ਕੇ ਵੀ ਤਿਆਰ ਹੋ ਗਿਆ। ਪਹਿਲਾਂ ਆਪਾਂ ਪਾਵਾਂਗੇ ਥੋੜ੍ਹੀ ਜਿਹੀ ਬਰਫ਼। ਇਸ ਤੋਂ ਬਾਅਦ ਆਪਾਂ ਪਾਵਾਂਗੇ ਦਹੀਂ ਵਾਲਾ ਸ਼ੇਕ। ਲਓ ਜੀ, ਹੁਣ ਆਪਾਂ ਤੀਜਾ ਬਣਾਵਾਂਗੇ ਚਾਕਲੇਟ ਸ਼ੇਕ। ਇਹ ਬੱਚਿਆਂ ਨੂੰ ਬਹੁਤ ਪਸੰਦ ਆਉਂਦਾ। ਇਹ ਆਪਾਂ ਡੈਰੀ ਮਿਲਕ ਪਿਘਲਾ ਕੇ ਲਈ ਹੋਈ ਹੈ। ਇੱਕ ਚਮਚਾ ਆਪਾਂ ਇਹਦੇ 'ਚ ਮਿਸਰੀ ਦਾ ਪਾਵਾਂਗੇ। ਡੇਢ ਚਮਚਾ ਆਪਾਂ ਗੂੰਦ ਕਤੀਰੇ ਦਾ ਪਾਵਾਂਗੇ।
ਇਹਦੇ ਵਿੱਚ ਫਿਰ ਆਪਾਂ ਦੁੱਧ ਪਾਵਾਂਗੇ। ਲਓ ਜੀ, ਇਹਨੂੰ ਮਿਕਸ ਕਰ ਲਾਂਗੇ। ਲਓ ਜੀ, ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਬਰਫ਼ ਪਾ ਲਾਂਗੇ। ਆਪਣਾ ਚਾਕਲੇਟ ਸ਼ੇਕ ਬਣ ਕੇ ਤਿਆਰ ਹੈ। ਲਓ ਜੀ, ਚੌਥਾ ਸ਼ੇਕ ਬਣਾਵਾਂਗੇ ਆਪਾਂ ਰੂਹ ਅਫਜ਼ਾ ਤੋਂ। ਦੋ ਚਮਚ ਆਪਾਂ ਰੂਹ ਅਫਜ਼ਾ ਦੇ ਪਾਵਾਂਗੇ। ਇੱਕ ਚਮਚਾ ਆਪਾਂ ਮਿਸਰੀ ਦਾ ਪਾਵਾਂਗੇ। ਡੇਢ ਚਮਚਾ ਆਪਾਂ ਇਹਦੇ ਵਿੱਚ ਗੂੰਦ ਕਤੀਰੇ ਦਾ ਪਾਵਾਂਗੇ। ਇੱਕ ਗਲਾਸ ਦੁੱਧ ਦਾ ਪਾਵਾਂਗੇ ਆਪਾਂ ਇਹਦੇ ਵਿੱਚ। ਲਓ ਜੀ, ਇਹਨੂੰ ਆਪਾਂ ਹੁਣ ਮਿਕਸ ਕਰ ਲਾਂਗੇ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਥੋੜ੍ਹੀ ਜਿਹੀ ਬਰਫ਼। ਲਓ ਜੀ, ਆਪਣਾ ਰੂਹ ਅਫਜ਼ਾ ਸ਼ੇਕ ਬਣ ਕੇ। ਪੰਜਵਾਂ ਸ਼ੇਕ ਆਪਾਂ ਬਣਾਵਾਂਗੇ ਨਿੰਬੂ ਰਸ ਤੋਂ। ਲਓ ਜੀ, ਪਹਿਲਾਂ ਆਪਾਂ ਇੱਕ ਨਿੰਬੂ ਪਾ ਲਿਆ ਨਿਚੋੜ ਕੇ। ਇੱਕ ਚਮਚਾ ਆਪਾਂ ਮਿਸਰੀ ਦਾ ਪਾਵਾਂਗੇ। ਥੋੜ੍ਹੀਆਂ ਜਿਹੀਆਂ ਆਪਾਂ ਕਾਲੀਆਂ ਮਿਰਚਾਂ ਪਾਵਾਂਗੇ। ਚਮਚੇ ਦਾ ਚੌਥਾ ਹਿੱਸਾ ਆਪਾਂ ਕਾਲਾ ਲੂਣ ਪਾਵਾਂਗੇ। ਡੇਢ ਚਮਚਾ ਆਪਾਂ ਇਹਦੇ ਵਿੱਚ ਗੂੰਦ ਕਤੀਰੇ ਦਾ ਪਾਵਾਂਗੇ। ਲਓ ਜੀ, ਫਿਰ ਇਹਦੇ ਵਿੱਚ ਆਪਾਂ ਪਾਣੀ ਪਾਵਾਂਗੇ। ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਬਰਫ਼ ਪਾਵਾਂਗੇ। ਲਓ ਜੀ, ਆਪਣਾ ਨਿੰਬੂ ਵਾਲਾ ਸ਼ੇਕ ਵੀ ਬਣ ਕੇ ਤਿਆਰ ਹੈ।
ਲਓ ਜੀ, ਆਪਣੇ ਗੂੰਦ ਕਤੀਰੇ ਵਾਲੇ ਸ਼ੇਕ ਬਣ ਕੇ ਬਿਲਕੁਲ ਤਿਆਰ ਹੈ। ਥੋੜ੍ਹਾ ਜਿਹਾ ਆਪਾਂ ਇਹਨਾਂ ਨੂੰ ਗਾਰਨਿਸ਼ ਕਰ ਲਾਂਗੇ।
ਤੁਸੀਂ ਵੀ ਇਸ ਰੈਸਪੀ ਨੂੰ ਜ਼ਰੂਰ ਟਰਾਈ ਕਰਿਓ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ।